सांस सांस हम फूल रहे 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 तुम सम्राट ਅਗਮ ਅਪਾਰੇ ਤੁਮ ਸਮਰੱਥ ਅਗਮ ਅਪਾਰੇ ਤੁਮ ਸਮਰੱਥ ਅਗਮ ਅਪਾਰੇ ਤੁਮ ਸਮਰੱਥ ਅਗਮ ਅਪਾਰੇ ਸਾਸ ਸਾਸ 함 ਤੁ ਲਹਾਰੇ ਕਾਸਸ ਸਾਸ ਹਮ ਤੁਲਨ ਹਾਰੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਗਰਾਸੋ ਪਛਾਨ ਜੇ ਊਰਜਾ ਪੁਰਜਾ ਕਟ ਮਰੇ ਕਬ ਹੋਣਾ ਛੱਡ ਇੱਥੇ ਅੱਜ ਤੋਂ 100 ਸਾਲ ਪਹਿਲਾਂ ਜੋ ਇਸ ਮਹਾਨ ਨਗਰੀ ਨਾਪਾ ਤੋਂ ਪੰਚੀ ਚੜਦੀ ਕਾਰਾ ਵਾਸਤੇ ਗੁਰੂ ਸਾਹਿਬੀ ਦੇ ਅਰਸ਼ ਸਰਕਾਰ ਦੇ ਸਰੀਰ ਨੇ ਬੁਣਿਆ ਜਿਸ ਮੋਰਚੇ ਪਰਮਪਾਪੂ ਸਿੰਘ ਵੀਰ ਹੈ ਨਹੀਂ ਔਰ ਉਸ ਮੋਰਚੇ ਦੇ ਵਿੱਚ 250 ਤੋਂ ਜ਼ਿਆਦਾ ਸਿੰਘਾਂ ਸਿੰਘਣੀਆਂ ਪੁਚੰਗੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ 10000 ਤੋਂ ਜ਼ਿਆਦਾ ਧਾਰੀਆਂ ਹੋਈਆਂ ਸੈਂਕੜੇ ਜੱਤੂ ਵੀ ਹੋਏ ਜਲਾਵਤਨ ਹੋਏ 550 ਕਿਲੋ ਦੇ ਭਾਵ ਵਿੱਚ ਉਹਨਾਂ ਕੋਸੂ ਵਕਤ ਛੁਟਿਆ ਗਿਆ। ਔਰ ਇਹ ਨਗਰੀ ਉਸ ਮਹਾਨ ਮੋਰਚੇ ਦੀ ਮਹਾਨ ਸ਼ਹੀਦਾਂ ਦੀ ਬੜੀ ਭਰਤੀ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਪਹਿਲੇ ਸ਼ਤਾਬੀ ਹੈ 100 ਸਾਲ ਇਸ ਸਾਕੇ ਨੂੰ ਆਪਰੇ ਨੂੰ ਹੋ ਚੁੱਕਾ ਹੈ। ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸਮੁੱਚੇ ਪੰਥ ਨੇ ਚੜ੍ਹਦੀ ਕਲਾ ਦੇ ਨਾਲ ਉਹਦਾ ਮਹਾਨ ਛੇਤੀ ਸ਼ਤਾਬੀ ਹੈ ਉਹਨਾਂ ਨੇ ਜਾਰੀ ਔਰ ਇਸੇ ਸਬੰਧ ਵਿੱਚ ਇਸ ਇਤਿਹਾਸਕ ਨਗਰ ਨਾ ਭਾਵਿਕ ਗੁਰਦੁਆਰਾ ਅਕਾਲਕੜ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ 21 ਫਰਵਰੀ ਨੂੰ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਗੰਗਾ ਸਰਜੈਤੋ ਸੋਥੇ ਪਹਿਲੀ ਸ਼ਤਾਬਦੀ ਬਹੁਤ ਹੀ ਛੜਦੀ ਕਲਾ ਦੇ ਨਾਲ ਮਨਾਏ ਜਾ ਰਹੀ ਹੈ ਕਿਸੇ ਵਿਦਵਾਨ ਦਾ ਕਥਨ ਹੈ ਕਿ ਜਿਨਾਂ ਦਾ ਦਿਨ ਮਨਾਤੇ ਹੋ ਉਹਨਾਂ ਘਰਸ਼ਦਾਤ ਦੀ ਜਾਨੋ ਜਿਨਾਂ ਦਾ ਦਿਨ ਮਨਾਤੇ ਹੋ ਉਹਨਾਂ ਦੀ ਬਾਤ ਵੀ ਜਾਨਵਾ ਜੈ ਸਿ ਬੇਸ਼ੱਕ ਉਹਨਾਂ ਮਹਾਨ ਸ਼ਹੀਦਾਂ ਨੂੰ ਮੱਥਾ ਟੇਕਣ ਵਾਸਤੇ ਆਏ ਆ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਆ ਪਰ ਇਹ ਸ਼ਹੀਦੀਆਂ ਕਿਉਂ ਹੋਈਆਂ ਕਿਸ ਵਾਸਤੇ ਹੋਈਆਂ ਇਹ ਸਮਝਣ ਦੀ ਸਾਨੂੰ ਲੋੜ ਹੈ ਔਰ ਐਸੀ ਵੀ ਸਾਰੇ ਗੁਰੂ ਸਾਹਿਬ ਦੇ ਅਰਬ ਸਤਕਾਰ ਵਾਸਤੇ ਕਾਜਸ਼ੀਲ ਹੋਈਏ ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਤਿਗੁਰਾਂ ਦੇ ਸਤਕਾਰ ਵਾਸਤੇ ਜੋ ਚੜ੍ਹਦੀ ਕਲਾ ਵਿੱਚ ਹਾਜ਼ਰ ਰਹਿਣ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਬੜੇ ਜ਼ਰੂਰੀ ਹੈ ਤਾਂ ਕਿ ਜੋ ਵਰਤਾਰਾ ਹੈ ਵਿਦਵੀਆਂ ਦਾ ਉਹ ਵੀ ਥਾਂ-ਪ੍ਰਥਾਂ ਸੈਂਕੜੇ ਵਿਦਵੀਆਂ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀਆਂ ਕੋਚਕੀਆਂ ਨੇ ਕਿਤੇ ਗੁਰੂ ਸਾਹਿਬ ਦੇ ਅੰਗ 파ੜ ਕੇ ਫਲਾਰੇ ਜਾਂਦੇ ਨੇ ਕਿਤੇ ਗੁਰੂੜਕਾ ਸਾਹਿਬ ਦੇ ਅੰਗ 파ੜ ਕੇ ਫਲਾਰੇ ਜਾਂਦੇ ਨੇ ਕਿਤੇ ਕੁਛ ਕੀਤਾ ਜਾਂਦਾ ਹੈ ਕਿਤੇ ਕੁਛ ਕੀਤਾ ਜਾਂਦਾ ਹੈ ਤਾਂ ਕਿ ਐਸਾ ਵਰਤਾਰਾ ਕੋਈ ਨਾ ਵਾਪਰੇ ਐਸੀ ਵੀ ਸਾਰੇ ਗੁਰੂ ਸਾਧੂ ਦੇ ਅਤਿ ਸਤਿਕਾਰ ਵਾਸਤੇ ਕਾਰਜਸ਼ੀਲ ਹੋ ਕੇ ਹਾਜ਼ਰ ਰਹਿ ਕੇ ਗੁਰੂ ਸਾਧੂ ਦੀ ਸੇਵਾ ਸੰਭਾਲ ਵਾਸਤੇ ਤਿਆਰ ਹੋਈਏ ਸਮੁੱਚੀ ਸੰਗਤ ਅਰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਿਸਾਨਾਂ ਦੀ ਗੱਲ ਚੌਥੀ ਏਡ ਦੀ ਮੀਟਿੰਗ ਹੋਈ ਪਰ ਕੋਈ ਸੈਮਟੀ ਨਹੀਂ ਪ੍ਰਗਟ ਹੋਈ ਕੇਂਦਰ ਵੀ ਟਸਟਮਾਸ ਨੂੰ ਕਿਸ ਤਰ੍ਹਾਂ ਦੇਖਦੇ ਇਹ ਕੋਈ ਬੜੀ ਸਾਡੀ ਇੱਕ ਦੇਸ਼ ਦੀ ਤਰਾਸ ਦੀ ਕਹਿ ਸਕਦੇ ਆ ਕਿ ਜੋ ਦੇਸ਼ ਇਨਾਰਾ ਦਿੰਦਾ ਹੈ ਕਿ ਜੈ ਜਵਾਨ ਜੈ ਕਿਸਾਨ ਇਹ ਸਿਰਫ ਇੱਕ ਵਖਾਵੇ ਔਰ ਕਹਿਣ ਮਾਤਰੀ ਹੈ ਦੇਸ਼ ਦਾ ਅੰਨ ਦਾਤਾ ਜੋ ਦੇਸ਼ ਦਾ ਭੰਡਾਰ ਪਰਦਾ ਜੋ ਦੇਸ਼ ਦੇ ਲੋਕਾਂ ਦਾ પેટ ਭਰਦਾ ਹੈ ਪੰਜਾਬ ਦਾ ਕਿਸਾਨ ਯੂਪੀ ਦਾ ਕਿਸਾਨ ਹਰਿਆਣੇ ਦਾ ਰਾਜਸਥਾਨ ਦਾ ਜੋ-ਜੋ ਵੀ ਕਿਸਾਨ ਹੈ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਔਰ ਆਪਣੀਆਂ ਮੰਗਾਂ ਨੂੰ ਪਰਵਾਉਣ ਵਾਸਤੇ ਬਾਰਡਰ ਤੇ ਕਈ ਦਿਨਾਂ ਤੋਂ ਬੈਠੇ ਹੋਏ ਨੇ ਲੇਕਿਨ ਸਰਕਾਰ ਦੇ ਕੰਨਾਂ ਤੇ ਕੋਈ ਜੂਨੇ ਸਰ ਕਰੇ ਆਪਣੇ ਜਵਾਨ ਨੂੰ ਔਰ ਆਪਣੇ ਕਿਸਾਨ ਨੂੰ ਔਰ ਉਹਨਾਂ ਦਾ ਸਤਿਕਾਰ ਕਰਨਾ ਪੰਜਾਬ ਦਾ ਫਰਜ਼ ਬਣਦਾ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਪਹਿਲ ਦੀ ਅਦਾਹਤ ਤੇ ਕੇਂਦਰ ਸਰਕਾਰ ਉਹ ਸੁਣ ਕੇ ਤੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰੇ ਤਾਂ ਕਿ ਕਿਸਾਨ ਜਿਹੜੇ ਨੇ ਉਹ ਖੇਤੀਬਾੜੀ ਕਰਕੇ ਤੇ ਇਸੇ ਤਰ੍ਹਾਂ ਹੀ ਪੰਜਾਬ ਦਾ ਪੰਜਾਬ ਦੇ ਲੋਕਾਂ ਦਾ ਸਮੋਚੇ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਟਿੱਡ ਪਰਦੇ ਰਹਿਣ ਔਰ ਇੱਥੋਂ ਦੇ ਅਪਨਾਰ ਪਰਦੇ ਰਹਿਣ 100 ਸਾਲਾਂ ਦੇ ਉੱਤੇ ਜੈਤੂਨ ਦੀ ਮੋਲੀ ਬਹੁਤ ਵੱਡੀ ਕੁਰਬਾਨੀ ਹੈ ਮੇਰੇ ਖਿਆਲ ਦੁਨੀਆ ਦੀ ਬਹੁਤ ਘੱਟ ਮਸਾਲਾ ਇਦਾਂ ਨਹੀਂ ਮਿਲਦੀਆਂ ਨੇ ਸਿੰਘ ਸਾਹਿਬ ਅਕਾਲ ਤਖਤ ਜੀ ਦਾ ਸਾਹਿਬ ਸਰਗਵੀਰ ਸਿੰਘ ਜੀ ਵੀ ਆਏ ਨੇ ਤੇ ਸਾਰੀ ਸੰਗਤ ਤੁਸੀਂ ਦੇਖ ਰਹੇ ਹਾਂ ਉਹਦੇ ਹਾਲ ਭਰੇ ਪਿਆ ਜਦੋਂ ਸਿੰਘ ਸਾਹਿਬ ਆਨ ਆਏ ਤਾਂ ਸੋਚਦੇ ਸੀ ਇਕੱਠ ਘੱਟ ਆ ਪਰ ਉਹਨਾਂ ਦੇ ਬੋਲ ਦੇ ਬੋਲ ਦੇ ਸਾਰਾ ਹਾਲ ਭਰ ਗਿਆ ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਛਾ ਹੈ ਪਰ ਬਹੁਤ ਵੱਡੀ ਕੁਰਬਾਨੀਆਂ ਸਾਨੂੰ ਉਸ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਅਸੀਂ ਯਾਦ ਰੱਖ ਵੀ ਰਹੇ ਹਾਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਨੂੰ ਹਿੰਮਤ ਦੇਵੇ ਤਾਕਤ ਦੇਵੇ ਅਸੀਂ ਉਹ ਸ਼ਹੀਦਾਂ ਦੇ ਜਿਨ੍ਹਾਂ ਨੇ ਸਾਡੇ ਖਾਤਰ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਦੇ ਯਾਦਗਾਰਾਂ ਬੜੇ ਚਾਉ ਤੇ ਮਿਲਾਰ ਦੇ ਨਾਮ ਬਣਾਈਏ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਸਭ ਤੋਂ ਵੱਡੀ ਗੱਲ ਗੁਰੂ ਨਾਲ ਜੁੜਨਾ ਗੁਰੂ ਦੇਪ ਦੇਸ਼ ਦੇ ਉੱਤੇ ਚੱਲਣਾ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਇਹ ਸਾਡੇ ਗੁਰੂ ਸ੍ਰਵਨ ਅੰਦਾਜ਼ ਸਿਧਾਂਤ ਹੈ ਤੇ ਇਹ ਸਾਡੀ ਸਿੱਖਿਆ ਹੈ ਉਹਦੇ ਉੱਤੇ ਚੱਲਣਾ ਤੇ ਇਹੀ ਬੇਨਤੀ ਕਰਦਾ ਕਿ ਸਾਰੇ ਆਪਾਂ ਗੁਰੂ ਸਾਹਿਬ ਨੇ ਦਿੱਤੇ ਹੋਏ ਸਿਧਾਂਤ ਦੇ ਉੱਤੇ ਉਹਨਾਂ ਦੇ ਵਿਰਾਈ ਦੇ ਉੱਤੇ ਆਪਾਂ ਸਾਰੇ ਕੰਮ ਕਰੀਏ ਕਿਸਾਨੀ ਸੰਘਰਸ਼ ਦੇ ਵਿੱਚ ਚੌਥੀ ਗੇੜ ਦੀ ਮੀਟਿੰਗ ਜਿਹੜੀ ਬੇਨਤੀ ਜਾ ਰਹੀ ਕੀ ਸਮਝਦੇ ਹੋ ਪੰਜਾਬ ਸਰਕਾਰ ਨੂੰ ਵੀ ਐਮਐਸਪੀ ਦੇ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ ਉਹਨਾਂ ਨੂੰ ਆਪਣੇ ਤੌਰ ਤੇ ਵੀ ਐਲਾਨ ਕਰਨਾ ਚਾਹੀਦਾ ਜਿਹੜੀ ਫਸਲਾਂ ਦੇ ਉੱਪਰ ਐਮਐਸਪੀ ਆਪ ਦੇ ਸਕੇ ਕੁਝ ਦੇਖੋ ਇਲੈਕਸ਼ਨ ਤੋਂ ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਕੋਈ ਗੱਲ ਹੀ ਨਹੀਂ ਹੈ 5 ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇ ਦੇਵਾਂਗੇ ਅੱਜ ਉਹ ਉਸ ਗੱਲ ਤੇ ਆਉਂਦੀ ਨਹੀਂ ਉਹ ਕਹਿੰਦੇ ਉਹੀ ਗੱਲ ਕਹੀ ਗਈ ਜੀ ਦੇਖੋ ਇਹ ਵੀ ਗੱਲਾਂ ਚੰਗੀਆਂ ਨਹੀਂ ਹਨ ਕਿ ਆਪਾਂ ਇਲੈਕਸ਼ਨ ਨੂੰ ਮੁੱਢੀ ਬਣ ਕੇ ਐਵੇਂ ਗੱਲਾਂ ਕਰਦੀਏ ਇਹ ਗੱਲਾਂ ਚੰਗੀਆਂ ਨਹੀਂ ਹਨ ਗੱਲ ਔਥੈਂਟਿਕ ਕਰਨੀ ਚਾਹੀਦੀ ਹੈ ਜਿਹੜੀ ਹੋ ਸਕਦੀ ਹੋਵੇ ਉਹ ਕਰਨੀ ਚਾਹੀਦੀ ਹੈ ਜਿਸ ਨਾਲ ਕਿ ਲੋਕਾਂ ਦੇ ਵਿੱਚ ਅਸੀਂ ਫੇਅਰ ਹੋ ਕੇ ਨਜਾਵਾਂਗੇ ਕਿ ਵੀ ਅਸੀਂ ਆਹ ਕਰ ਸਕਦੇ ਹਾਂ ਅੱਜ ਆਪਾਂ ਇਲੈਕਸ਼ਨ ਤੋਂ ਪਹਿਲਾਂ ਹਰ ਚੀਜ਼ ਅਨਾਉਂਸ ਕਰ ਦਿੰਦੇ ਅਸੀਂ ਆਹ ਵੀ ਕਰ ਦਾਂਗੇ ਆਹ ਵੀ ਕਰ ਦਾਂਗੇ ਇਹ ਗੱਲਾਂ ਚੰਗੀਆਂ ਨਹੀਂ ਹਨ ਇਦੇ ਨਾਲ ਫੇ ਬੇਵਿਸ਼ਵਾਸੀਬਾਦੀ ਹੈ ਤੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਇਦਾਂ ਦੇ ਉਹ ਲੈ ਕੇ ਚੱਲਣ ਕਿ ਆਪਾਂ ਐਮਐਸਪੀ ਦੇ ਸਕੀਏ ਕੋਈ ਸਰਕਾਰ ਨੂੰ ਘਾਟਾ ਵੀ ਨਾ ਪਵੇ ਇਸੇ ਗੱਲ ਦੇ ਉੱਤੇ ਕੋਈ ਸਰਕਾਰ ਦਾ ਨੁਕਸਾਨ ਨਹੀਂ ਹੁੰਦਾ ਜੇ ਸਰਕਾਰ ਜੁੰਬਈ ਲੈ ਲਵੇ ਤਾਂ ਉਹ ਚੀਜ਼ ਉਹਨੇ ਭਾਅ ਤੋਂ ਵੱਧ ਵਿਕ ਜਾਂਦੀ ਹੈ ਕਿ ਯੋਜਨਾ ਦੀ ਲੋੜ ਹੈ ਸਮਝ ਯੋਜਨਾ ਦੀ ਲੋੜ ਹੈ ਯੋਜਨਾ ਦੀ ਲੋੜ ਹੈ ਬਿਲਕੁਲ ਠੀਕ ਅਮਿਤ ਸਰ ਨਾਲ ਮੁਲਾਕਾਤ ਹੋਈ ਸਿਰਫ ਇਹ ਸਮਝ ਪੂਰੀ ਵੀ ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਇਹ ਉਹਨਾਂ ਨੇ ਵਿਸ਼ਵਾਸ ਤੋਂ ਆਇਆ ਸੀਗਾ ਤਾਂ ਕਿ ਹੁਣ ਜਲਦੀ ਹੱਲ ਹੋ ਜੇ ਦੇਖੋ ਅਮੀਤ ਤਾਂ ਇਹੀ ਰੱਖ ਰਿਹਾ ਕਿ ਇਲੈਕਸ਼ਨ ਵੀ ਨਾ ਹੋਣ ਵਾਲੀ ਹੈ ਕੋਰਟ ਵੀ ਲੱਗਣ ਵਾਲਾ ਹੈ ਕਿ ਉਹ ਤਾਂ ਪਹਿਲਾਂ ਪਹਿਲਾਂ ਹਾਜ਼ਰ ਬੈਠਾ ਹੀ ਬੜਾ ਔਖਾ ਕਹਿਣਾ ਸੌਫਾ ਹੈ ਕਿ ਸਾਨੂੰ ਨੇ ਪਹਿਲਾਂ ਇੱਕ ਸਾਲ ਲਾਇਆ ਪੂਰਾ ਉੱਥੇ ਇੰਨਾ ਦੇਖਣ ਤੋਂ ਲੱਗਦਾ ਵੀ ਜਾ ਕੇ ਬੈਠੇ ਨੇ ਪਰ ਆਪਣਾ ਘਰ-ਵਾਰ ਛੱਡ ਕੇ ਥੱਲੇ ਪੈਣਾ ਇੰਨਾ ਸੰਘਰਸ਼ ਕਰਨਾ ਕੋਈ ਸੌਖੀ ਗੱਲ ਨਹੀਂ ਹੈ ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਇੰਨਾ ਵੱਡਾ ਸੰਘਰਸ਼ ਲੈ ਕੇ ਚੱਲਣਾ ਤੇ ਪਰ ਸਭ ਤੋਂ ਵੱਡੀ ਗੱਲ ਤਾਂ ਪਹਿਲੀ ਗੱਲ ਤਾਂ ਕਿਸਾਨਾਂ ਨੂੰ ਸਮਝਾਉਣਾ ਹੈ ਉਦੋਂ ਬਾਅਦ ਕੋਈ ਗੱਲ ਦੇਖੀ ਜਾਂਦੀ ਹੈ ਕਿਈ ਜਾਂਦੇ ਪਤਾ ਨਹੀਂ ਇਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੈ ਸਾ ਸੁਵੀਰ ਸਿੰਘ ਬਾਦਲ ਨੇ ਫੈਸਲਾ ਕਰਨਾ ਹੈ ਕਿ ਇਸ ਨੂੰ ਹਟਾ ਕਰਨਾ ਹੈ ਨਹੀਂ ਕਰਨਾ ਜਾਂ ਭਾਰਤੀ ਜਨਤਾ ਪਾਰਟੀ ਨੇ ਲੈਣਾ ਤੇ ਸਾਡੀ ਤਾਂ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਕਿਸਾਨਾਂ ਨਾਲ ਸਹਿਮਤਾ ਹੋਣਾ ਚਾਹੀਦਾ ਹੈ ਕਿਸਾਨੀ ਸੰਘਰਸ਼ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ ਇਹ ਇਹ ਉਹ ਤੋਂ ਪਹਿਲਾਂ ਤਾਂ ਹੋ ਹੀ ਸਕਦੀ ਗੱਲ ਨਹੀਂ ਛੁੱਟ ਸਕਦੀ ਪਹਿਲਾਂ ਗੱਲ ਛੇੜ ਨਹੀਂ ਸਕਦੀ ਅੱਜ ਬਹੁਤ ਹੀ ਵੱਡੀ ਜ਼ਰੂਰਤ ਹੈ ਕਿਉਂਕਿ 100 ਸਾਲ ਹੋ ਗਏ ਜੈਤੋਂ ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਅੱਜ ਸਮਾਗਮ ਮਨਾਇਆ ਜਾ ਰਿਹਾ ਸੋ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਮੈਂ ਉਹਨੂੰ ਅਪੀਲ ਕਰਨੀ ਚਾਹੁੰਨਾ ਕਿ ਨਾ ਸ਼ਹੀਦਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿਉਂਕਿ ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਇਹਨਾਂ ਕੁਰਬਾਨੀਆਂ ਪ੍ਰਤੀ ਬਹੁਤੀ ਜਾਣਕਾਰੀਆਂ ਨਹੀਂ ਰੱਖਦੀ ਤੇ ਜੇ ਇਹਨਾਂ ਕੁਰਬਾਨੀਆਂ ਦੀ ਜਾਣਕਾਰੀ ਰੱਖੀ ਤਾਂ ਪੰਜਾਬ ਵੀ ਤੇ ਸਾਡਾ ਦੇਸ਼ ਵੀ ਚੰਗੇ ਪਾਸੇ ਵੱਧ ਸਕਦਾ ਸੋ ਮੈਂ ਆਪਣੇ ਵੱਲੋਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ ਖਾਸ ਕਰਕੇ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਚੇਚੇ ਤੌਰ ਤੇ ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਨੇ ਵਿਚੇਚੇ ਤੌਰ ਤੇ ਆ ਕੇ ਸੰਗਤਾਂ ਨੂੰ ਸੁਣਿਆ ਵੀ ਹੈ ਤੇ ਇੱਥੇ ਨਸਮ ਸੰਗੋਏ ਨੇ ਉਹਨਾਂ ਸ਼ੇਧਾ ਨੂੰ ਪ੍ਰਣਾਮ ਕੀਤਾ ਸੋ ਮੈਂ ਆਪਣੇ ਵੱਲੋਂ ਨਾ ਬੇ ਹਲਕੇ ਦੀ ਸਾਰੀ ਸੰਗਤ ਵੱਲੋਂ ਧੰਨਵਾਦ ਕਰਦਾ ਹਾਂ ਨਾਪਾ ਰਾਜਸਤਾਨ ਤੇ ਜੈਤੂ ਦੇ ਮੋਰਚਾ ਆਪਸੀ ਕੁੜਾ ਸਬੰਧ ਰਿਹਾ ਹੈ ਜਦੋਂ ਮਹਾਰਾ ਰਮਨ ਸਿੰਘ ਨੂੰ ਕਿੱਦਿਓਂ ਜ਼ਬਰੀ ਉਤਾਰ ਦਿੱਤਾ ਤਾਂ ਉਦੋਂ ਪੰਥ ਨੇ ਸੱਦਾ ਦਿੱਤਾ ਸੀ ਵੀ ਆਪਾਂ ਅਰਦਾਸ ਕਰੀਏ ਖਨਪੜ ਸਾਹਿਬ ਦੇ ਭੋਗ ਪਾਈਏ ਦੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ ਗੰਖਰ ਜੱਤੋ ਵੀ ਕਿ ਖਨਪੜਾ ਚਾਰੇ ਸਨ ਤਾਂ ਸਮੇਂ ਦੀ ਜ਼ਾਲਮ ਸਰਕਾਰ ਨੇ ਖਨਪੜ ਖੰਡਿਤ ਕਰ ਦਿੱਤਾ ਗੁਰੂ ਦੇ ਅਦਸਤਕਾਰ ਨੂੰ ਬਾਹਰ ਕਰਨ ਲਈ ਪੰਥ ਨੇ ਮੋਰਚਾ ਲਾ ਦਿੱਤਾ ਜਿੱਥੇ ਖਾਲਸਾ ਤੇਗਦਾ ਤ ਨਹੀਂ ਰਿਹਾ ਉੱਥੇ ਮੋਰਚੇ ਜਿਸ ਤਰ੍ਹਾਂ ਸ਼ਾਂਤਮੀ ਟੰਗ ਨਾਲ ਖਾਲਸੇ ਨੇ ਜ਼ਬਰਦਸਤ ਮੁਕਾਬਲਾ ਸ਼ਬਰ ਦੇ ਸ਼ਾਂਤ ਚੜ੍ਹ ਕੀਤਾ ਉਹ ਵੀ ਦੁਨਿਆ ਦੀ ਇੱਕ ਮਿਸਾਲ ਹੈ ਕਿਵੇਂ ਸ਼ਾਂਤ ਰਹਿ ਕੇ ਕਿੰਨੀਆਂ ਸ਼ਾਹਤਾਂ ਹੋਈਆਂ ਕਿੰਨਾ ਤਸ਼ੱਦਦ ਹੋਇਆ ਪਰ ਖਾਲਸਾ ਡੋਲ ਰਿਹਾ ਸ਼ਾਂਤੀ ਦਾ ਪੁਜਾਰੀ ਰਿਹਾ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਇਹ ਮੋਰਚੇ ਜਿੱਤ ਪ੍ਰਾਪਤ ਹੋਈ ਪੰਥਰੀ ਨਮੈਂਦਾ ਜਥੇਬੰਦੀ ਇਹਨਾਂ ਮੋਰਚਿਆਂ ਤੋਂ ਬਾਅਦ ਹੀ ਹੋਂਦ ਵਿੱਚ ਆਈ ਸੀ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਕਮੇਟੀ ਦਾ ਵੀ ਸਥਾਪਨਾ ਇੱਕ ਤਰ੍ਹਾਂ ਦੀ ਇਸ ਜੈਤੂ ਦੇ ਮੋਰਚਿਆਂ ਇਹਨਾਂ ਮੋਰਚਿਆਂ ਦੇ ਵਿੱਚੋਂ ਹੀ ਸ਼੍ਰੋਮਣੀ ਜਿਹੜੀ ਸੀਗੀ ਸਥਾਪਨਾ ਹੋਈ ਸੀਗੀ ਕਿਉਂਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਸ਼ਹੀਦਾਂ ਨੇ ਆਪਣੇ ਸਿਰ ਤੇ ਕੁੱਤੇ ਸਾਰੇ ਹੀ ਇਹ ਸੰਸਥਾ ਹੈ